ਭੁੱਲਰ ਸਾਹਿਬ, ਕਲਮ ਨਿਰਪੱਖ ਪੰਜਾਬੀ ਚੈਨਲ ਤੇ ਅਸੀਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਤੁਹਾਨੂੰ ਸਰ ਅਸੀਂ welcome ਕਹਿੰਦੇ ਹਾਂ ਜੀ ਆਪਣੇ ਚੈਨਲ ਤੇ। ਤੁਹਾਡੇ ਤੋਂ ਪੀਏਯੂ ਵੱਲੋਂ ਅਦਾ ਹੋ ਰਹੀ ਰਿਸਪੌਂਸਿਬਿਲਟੀਜ਼, ਜੋ ਕਿਸਾਨੀ ਦੇ ਸੰਬੰਧੀ ਜ਼ਿੰਮੇਵਾਰੀ ਅਦਾ ਕੀਤੀ ਜਾਂਦੀ ਹੈ ਜੀ ਆਪਣੇ ਪੀਏਯੂ ਵੱਲੋਂ, ਉਹਦੇ ਬਾਰੇ ਸਰ ਤੁਹਾਡੇ ਤੋਂ ਅਸੀਂ ਜਾਣਕਾਰੀ ਲੈਣਾ ਚਾਹੁੰਦੇ ਹਾਂ।
ਠੀਕ ਹੈ ਜੀ।
ਹਾਂਜੀ ਸਰ, ਪਲੀਜ਼ ਸਾਡੇ ਨਾਲ ਜਾਣਕਾਰੀ ਸ਼ੇਅਰ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮੱਖਣ ਸਿੰਘ ਭੁੱਲਰ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਖੇ ਨਿਰਦੇਸ਼ਕ ਪਸਾਰ ਸਿੱਖਿਆ ਵੱਲੋਂ ਸੇਵਾ ਨਿਭਾ ਰਿਹਾ ਜੀ। ਜਿਸ ਤਰ੍ਹਾਂ ਸਤੰਬਰ ਦੇ ਮਹੀਨੇ ਵਿੱਚ ਸਾਡੇ ਯੂਨੀਵਰਸਿਟੀ ਵੱਲੋਂ ਕਿਸਾਨ ਮੇਲੇ ਲੱਗ ਰਹੇ ਆ, ਸੋ ਲੁਧਿਆਣਾ ਵਿਖੇ ਆਪਣੇ ਪੀ.ਏ.ਯੂ ਲੁਧਿਆਣਾ ਵਿਖੇ 26, 27 ਸਤੰਬਰ ਨੂੰ ਜਿਹੜਾ ਕਿਸਾਨ ਮੇਲਾ, 2 ਦਿਨਾਂ ਕਿਸਾਨ ਮੇਲਾ ਇੱਥੇ ਲੱਗ ਰਿਹਾ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਹਰ ਸਾਲ ਪਿਛਲੇ, ਜਾਣੀ ਕਿ ਜਦੋਂ ਤੋਂ ਯੂਨੀਵਰਸਿਟੀ ਬਣੀ ਆ, ਹਰ ਹਾੜ੍ਹੀ ਸਾਉਣੀ ਕਿਸਾਨ ਮੇਲੇ ਲਗਾਏ ਜਾਂਦੇ ਆ। ਇੱਕ ਮਾਰਚ ਦੇ ਮਹੀਨੇ ਲਾਏ ਜਾਂਦੇ ਆ, ਇੱਕ ਸਤੰਬਰ ਦੇ ਮਹੀਨੇ ਲਗਾਏ ਜਾਂਦੇ ਆ ਜੀ। ਇੱਥੇ ਅਸੀਂ ਇੱਕ ਕਿਸਾਨ ਮੇਲਾ ਅਸੀਂ ਇੱਥੇ ਲਾਉਂਦੇ ਆ ਖੇਤੀਬਾੜੀ ਯੂਨੀਵਰਸਿਟੀ ਵਿਖੇ, ਜਿਹੜਾ 2 ਰੋਜ਼ਾ ਹੁੰਦਾ। ਬਾਕੀ ਛੇ ਕਿਸਾਨ ਮੇਲੇ ਅਸੀਂ ਵੱਖ-ਵੱਖ ਜਿਹੜੇ ਸਾਡੇ ਖੇਤਰੀ ਖੋਜ ਕੇਂਦਰ ਨੇ ਜਾਂ ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਉੱਥੇ ਅਸੀਂ ਲਗਾਉਂਦੇ ਆ।
ਸਰ, ਜਿਹੜੇ ਮੇਲੇ ਦੀ ਆਪਾਂ ਜ਼ਿਕਰ ਕਰ ਰਹੇ ਹਾਂ ਸਰ, ਇਹਦੀਆਂ ਤਿਆਰੀਆਂ ਦੇ ਬਾਰੇ 'ਚ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਸਰ। ਇਹਦੇ 'ਚ ਕਿਹੜੀਆਂ-ਕਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਇਹਦੇ ਕਿਵੇਂ ਚੱਲ ਰਹੀਆਂ ਨੇ ਜੀ ਤਿਆਰੀਆਂ?
ਹਾਂ, ਇਹਦੇ ਵਿੱਚ ਹੀ ਪਹਿਲਾਂ ਤਾਂ ਜੀ ਕਿਸਾਨ ਮੇਲੇ ਦਾ ਜਿਹੜਾ ਮੁੱਖ ਉਦੇਸ਼ ਹੁੰਦਾ ਸਾਡਾ ਵੀ ਜੋ ਵੀ ਯੂਨੀਵਰਸਿਟੀ ਖੋਜ ਕਰਦੀ ਹੈ, ਨਵੀਆਂ ਖੋਜਾਂ ਕਰਦੀ ਹੈ, ਉਹਨਾਂ ਨੂੰ ਕਿਸਾਨਾਂ ਤੱਕ ਲੈ ਕੇ ਜਾਣਾ ਜੀ। ਸੋ ਉਹਦੇ ਵਿੱਚ ਸਾਡੀਆਂ ਇੱਕ ਤਾਂ ਜਿਹੜੀਆਂ ਪ੍ਰਦਰਸ਼ਨੀਆਂ ਲੱਗੀਆਂ ਹੁੰਦੀਆਂ, ਜਿਵੇਂ ਹੁਣ ਸਾਉਣੀ ਦੀਆਂ ਫਸਲਾਂ ਨੇ ਜੀ, ਸਾਡੇ ਸਾਉਣੀ ਦੀਆਂ ਫਸਲਾਂ ਦੀਆਂ ਨਵੀਆਂ ਵਰਾਇਟੀਆਂ ਨੇ, ਹਰ ਇੱਕ ਕਿਸਮ ਦੀਆਂ ਕਿਹੜੀਆਂ ਕਿਹੜੀਆਂ ਨੇ, ਕੋਈ ਅਸੀਂ ਉਤਪਾਦਨ ਟੈਕਨੋਲੋਜੀਆਂ ਦਿੱਤੀਆਂ, ਕੋਈ ਅਸੀਂ ਪ੍ਰੋਟੈਕਸ਼ਨ ਟੈਕਨੋਲੋਜੀ ਦਿੱਤੀਆਂ, ਜਾਂ ਆਪਾਂ ਕੋਈ ਪ੍ਰੋਸੈਸਿੰਗ ਟੈਕਨੋਲੋਜੀ ਨਵੀਆਂ ਦਿੱਤੀਆਂ ਯੂਨੀਵਰਸਿਟੀ ਨੇ, ਉਹਦੀਆਂ ਨੁਮਾਇਸ਼ਾਂ ਲਾਈਆਂ ਜਾਂਦੀਆਂ, ਖੇਤਾਂ ਦੇ ਵਿੱਚ ਹੁੰਦੀਆਂ, ਜਿਨ੍ਹਾਂ ਨੂੰ ਦੇਖ ਕੇ ਕਿਸਾਨ ਆ ਜਿਹੜੇ, ਉਹਨਾਂ ਨੂੰ ਯੂਨੀਵਰਸਿਟੀ ਦੀਆਂ ਨਵੀਆਂ ਖੋਜਾਂ ਬਾਰੇ ਪਤਾ ਲੱਗਦਾ। ਔਰ ਦੂਸਰਾ, ਜਿਹੜੀ ਆਪਣੀ ਆਉਣ ਵਾਲੀ ਹਾੜ੍ਹੀ ਦੀ ਫਸਲ ਆ, ਇਹਦੇ 'ਚ ਜੋ ਵੀ ਯੂਨੀਵਰਸਿਟੀ ਨੇ ਨਵੀਆਂ ਸਿਫਾਰਸ਼ਾਂ ਕੀਤੀਆਂ, ਉਹਦੇ ਸਾਡੇ ਸਟਾਲ ਲਗਾਏ ਜਾਂਦੇ ਆ। ਉਹ ਫਿਰ ਕਿਸਾਨ ਭਰਾ ਜਿਹੜਾ ਸਿੱਧਾ ਉਹਨਾਂ ਦਾ ਸਾਇੰਸਦਾਨਾਂ ਦੇ ਨਾਲ ਵਿਚਾਰ ਵਟਾਂਦਰਾ ਹੁੰਦਾ। ਤੇ ਜੋ ਵੀ ਕਿਸਾਨੀ ਦੇ ਸੰਬੰਧਿਤ ਉਹਨਾਂ ਦੀ ਕੋਈ ਸਮੱਸਿਆ ਹੁੰਦੀ ਆ, ਉਹ ਕਿਸਾਨ ਭਰਾ ਜਿਹੜੇ ਸਾਡੇ ਮਾਹਿਰਾਂ ਨਾਲ ਗੱਲਬਾਤ ਕਰਦੇ ਆ।
ਸਰ, ਜਿਵੇਂ ਕਿ ਕਿਸਾਨ ਮੇਲੇ ਦੀਆਂ ਬਹੁਤ ਜ਼ੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ ਨੇ ਸਰ, ਪਿਛਲੇ ਸਾਲ ਵੀ ਕਿਸਾਨ ਮੇਲਾ ਹੋਇਆ ਸੀ ਤੇ ਇਸ ਸਾਲ ਵੀ ਹੋ ਰਿਹਾ। ਸਰ, ਇਹ ਮੇਲੇ ਦੇ ਵਿੱਚ ਕੁਝ ਵੱਖਰਾ ਵੀ ਐਤਕੀ ਇਸ ਵਾਰ ਦੇਖਣ ਨੂੰ ਮਿਲੇਗਾ ਜੀ? ਕੁਝ ਨਵਾਂ ਹੋਊਗਾ ਜੀ ਮੇਲੇ ਦੇ ਵਿੱਚ ਜੀ ਕਿਸਾਨਾਂ ਵਾਸਤੇ ਜੀ?
ਹਾਂਜੀ, ਇੱਕ ਤਾਂ ਜਿਵੇਂ ਇਸ ਕਿਸਾਨ ਮੇਲੇ ਦੇ ਵਿੱਚ ਕਿਸਾਨ ਆ ਜਿਹੜੇ, ਉਹ ਖੇਤੀ ਪ੍ਰਦਰਸ਼ਨੀਆਂ ਦੇਖਦੇ ਆ, ਐਗਜੀਬਿਸ਼ਨ ਹੁੰਦੀ ਆ, ਨਵੇਂ ਬੀਜ ਲੈ ਕੇ ਜਾਂਦੇ ਆ। ਸਾਡਾ ਜਿਹੜਾ ਮੇਨ ਫੋਕਸ ਇਹ ਹੋਊਗਾ, ਜਿਸ ਤਰ੍ਹਾਂ ਆਪਣੇ ਪਿੱਛੇ ਜਿਹੇ ਆਪਣੇ ਪੰਜਾਬ ਦੇ ਵਿੱਚ ਕਾਫੀ ਜਗ੍ਹਾ 'ਤੇ ਹੜ੍ਹ ਆਏ ਆ, ਫਸਲਾਂ ਦਾ ਨੁਕਸਾਨ ਹੋਇਆ, ਉਹ ਸਾਡਾ ਜ਼ਿਆਦਾ ਧਿਆਨ ਆ ਜਿਹੜਾ ਹਰ ਇੱਕ ਮਹਿਕਮੇ ਦਾ ਇਹ ਹੋਊਗਾ ਵੀ ਜਿਵੇਂ ਹੁਣ ਹੜ੍ਹ ਆ ਜਿਹੜੇ, ਹੜ੍ਹਾਂ ਦਾ ਪਾਣੀ ਘੱਟ ਰਿਹਾ, ਵੀ ਜਿੱਥੇ ਫਸਲਾਂ ਦਾ ਨੁਕਸਾਨ ਹੋਇਆ, ਜਿਹੜੀਆਂ ਤਾਂ ਆਪਾਂ ਨੂੰ ਪਤਾ ਵੀ ਠੀਕ ਹੋ ਸਕਦੀਆਂ, ਵੀ ਉਹਨਾਂ ਨੂੰ, ਜਿਵੇਂ ਝੋਨੇ ਦੀ ਫਸਲ ਆ, ਜੇ ਕਿਤੇ ਪੀਲੀ ਪੈ ਗਈ ਜਾਂ ਉਹਦੇ ਲਈ ਆਪਾਂ ਯੂਰੀਆ ਦੀ ਸਪਰੇਅ ਕਰ ਦਈਏ, 13-0-45 ਦੀ ਕਰ ਦਈਏ, ਕਿਤੇ ਕੋਈ ਬਿਮਾਰੀ ਪੈ ਸਕਦੀ ਆ। ਇਸੇ ਤਰ੍ਹਾਂ ਆਪਣੀ ਨਰਮੇ ਦੀ ਫਸਲ ਆ, ਵੀ ਉੱਥੇ ਹੜ੍ਹਾਂ ਦੇ ਕਰਕੇ ਕੀ ਸਮੱਸਿਆ ਆਈ ਆ, ਉਹਨੂੰ ਕਿਵੇਂ ਠੀਕ ਕਰਨਾ ਹੈ। ਮੱਕੀ ਦੀ ਫਸਲ ਆ, ਜਿਹੜੀਆਂ ਮੁੱਖ ਫਸਲਾਂ ਨੇ ਆਪਣੀਆਂ, ਜਿੱਥੇ ਹੜ੍ਹਾਂ ਕਰਕੇ ਨੁਕਸਾਨ ਹੋਇਆ, ਵੀ ਜਿੱਥੇ ਆਪਾਂ ਨੂੰ ਪਤਾ ਹੈ ਵੀ ਹੜ੍ਹਾਂ ਤੋਂ ਕਾਫੀ ਬਚਾਅ ਹੋ ਗਿਆ ਥੋੜ੍ਹਾ, ਉਹਨੂੰ ਆਪਾਂ ਵੀ ਕਿਵੇਂ ਠੀਕ ਕਰ ਸਕਦੇ ਹਾਂ। ਜਾਂ ਜਿੱਥੇ ਬਿਲਕੁਲ ਹੀ ਕਈ ਜਗ੍ਹਾ ਹੁਣ ਤੇ ਫਸਲਾਂ ਖਤਮ ਹੀ ਹੋ ਗਈਆਂ, ਉੱਥੇ ਆਪਾਂ ਜਿਹੜੀਆਂ ਅਗਲੀਆਂ ਫਸਲਾਂ ਜਿਹੜੀਆਂ ਵੀ ਕਿਵੇਂ, ਜਿਵੇਂ ਆਪਾਂ ਕਿੱਥੇ ਆਪਾਂ ਕੋਈ ਹਰਾ ਚਾਰਾ ਬੀਜ ਸਕਦੇ ਹਾਂ, ਕਿਤੇ ਆਪਾਂ ਕੋਈ ਸਬਜ਼ੀਆਂ ਬੀਜ ਸਕਦੇ ਹਾਂ, ਵੀ ਦੋਨੋਂ ਤਰ੍ਹਾਂ ਦੀਆਂ, ਵੀ ਜਿਹੜੀ ਤਾਂ ਫਸਲ ਆ ਜਿਹੜੀ ਸਾਨੂੰ ਲੱਗਦਾ ਵੀ ਕਿਸਾਨ ਦੱਸਣਗੇ ਵੀ ਸਾਡੀ ਇੰਨਾ ਕੁ ਨੁਕਸਾਨ ਹੋਇਆ, ਵੀ ਉਹਨੂੰ ਆਪਾਂ ਠੀਕ ਕਰ ਸਕਦੇ ਹਾਂ ਇਸ ਟਾਈਮ ਕਿਸੇ ਸਪਰੇਅ ਦੇ ਨਾਲ, ਯੂਰੀਆ ਪਾ ਕੇ ਜਾਂ ਸਪਰੇਅ ਕਰਕੇ ਜਾਂ ਪੈਸਟੀਸਾਈਡ ਸਪਰੇਅ ਕਰਕੇ। ਅਤੇ ਜਿੱਥੇ ਪੂਰਾ ਨੁਕਸਾਨ ਹੋ ਗਿਆ ਵੀ ਉੱਥੇ ਆਪਾਂ ਅਗਲੀਆਂ ਫਸਲਾਂ ਕਿਸਾਨਾਂ ਨੂੰ ਦੱਸਣੀਆਂ ਵੀ ਤੁਹਾਡਾ ਖੇਤ ਕਿਸ ਤਰ੍ਹਾਂ ਦਾ ਅਤੇ ਉਹ ਤੁਸੀਂ ਵੀ ਨਵੀਆਂ ਅਗਲੀਆਂ ਫਸਲਾਂ ਤੁਸੀਂ ਕਿਹੜੀਆਂ ਬੀਜ ਸਕਦੇ ਹੋ। ਇਸੇ ਤਰ੍ਹਾਂ ਜਿਵੇਂ ਹੁਣ ਜਿਹੜੀ ਖੇਤਾਂ ਦੀ ਸਾਡਾ ਧਿਆਨ ਹੋਊਗਾ ਕਿ ਜਿਹੜੀ ਮਿੱਟੀ ਆਈ ਆ ਉਹਨੂੰ ਟੈਸਟ ਕਰਕੇ ਕਿਸਾਨਾਂ ਨੂੰ ਦੱਸੀਏ ਵੀ ਕਿਸ ਤਰ੍ਹਾਂ ਦੀਆਂ ਫਸਲਾਂ ਜਿਹੜੀਆਂ, ਕਈ ਜਗ੍ਹਾ ਹੁਣ ਮਿੱਟੀ ਕਾਫੀ ਆ ਗਈ ਨਾ ਜੀ ਉੱਪਰੋਂ, ਵੀ ਉਹ ਵੀ ਸਾਡਾ ਕੋਸ਼ਿਸ਼ ਹੋਊਗੀ ਵੀ ਸਾਡੇ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ ਆ, ਉਹ ਕਿਸਾਨਾਂ ਦੀ ਮਿੱਟੀ ਦੇ ਸੈਂਪਲ ਲੈ ਕੇ ਤਾਂ ਉਹਨਾਂ ਨੂੰ ਦੱਸ ਸਕਣਗੇ ਕਿਹੜੀਆਂ ਕਿਹੜੀਆਂ ਫਸਲਾਂ ਜਿਹੜੀਆਂ ਤੁਸੀਂ ਇੱਥੇ ਗਰੋ ਕਰ ਸਕਦੇ ਹੋ।
ਸਰ, ਜਿਵੇਂ ਹੜ੍ਹਾਂ ਦੇ ਉੱਪਰ ਵਿੱਚ ਆਪਾਂ ਦੇਖਦੇ ਹਾਂ ਸਰ, ਪਰਤ ਬਣ ਜਾਂਦੀ ਹੈ ਜੀ ਖੇਤ ਦੇ ਵਿੱਚ ਮਿੱਟੀ ਦੀ ਜਾਂ ਰੇਤੇ ਦੀ।
ਹਾਂਜੀ। ਹਾਂਜੀ।
ਸਰ, ਉਹ ਮਿੱਟੀ ਵੀ ਕਿਸੇ ਤਰੀਕੇ ਨਾਲ ਉਪਜਾਊ ਉਹਦੇ ਵਿੱਚ ਲਿਆਂਦੀ ਜਾ ਸਕਦੀ ਹੈ ਜੀ ਕਿਸਾਨ ਵੱਲੋਂ?
ਹਾਂਜੀ, ਉਹ ਟੈਸਟ ਕਰਨੀ ਪੈਣੀ ਹੈ ਜੀ। ਜਿਵੇਂ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਆ ਹਰ ਜ਼ਿਲ੍ਹੇ ਦੇ ਵਿੱਚ, ਉੱਥੇ ਸਾਡੀਆਂ ਸੋਇਲ ਟੈਸਟਿੰਗ ਲੈਬੋਰਟਰੀ ਨੇ, ਉੱਥੇ ਅਸੀਂ ਮਿੱਟੀ ਦੇ ਸੈਂਪਲ ਲਿਆ ਕੇ ਉਹ ਟੈਸਟ ਕਰਦੇ ਹਾਂ। ਉਹਦੇ ਬੇਸ 'ਤੇ ਆਪਾਂ ਦੱਸ ਸਕਦੇ ਹਾਂ ਵੀ ਇਹ ਫਾਇਦੇਮੰਦ ਹੈਗੀ ਜਾਂ ਆਪਾਂ ਨੂੰ ਇਹਨੂੰ ਹਟਾਉਣੀ ਪੈਣੀ ਹੈ ਜੀ।
ਸਰ, ਜਿਵੇਂ ਕਿ ਕਿਸਾਨ ਮੇਲੇ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ, ਅਗਰ ਆਪਾਂ ਕਿਸਾਨਾਂ ਦੇ ਨਾਲ ਰਾਬਤੇ ਦੀ ਗੱਲ ਕਰਦੇ ਹਾਂ ਤਾਂ ਪੀਏਯੂ ਵੱਲੋਂ ਕਿਵੇਂ ਰਾਬਤਾ ਕਾਇਮ ਕੀਤਾ ਜਾਂਦਾ ਜੀ ਕਿਸਾਨਾਂ ਦੇ ਨਾਲ, ਤਾਂ ਕਿ ਵੱਧ ਤੋਂ ਵੱਧ ਕਿਸਾਨ ਨੇ ਜਿਹੜੇ ਪੀਏਯੂ ਮੇਲੇ ਦੇ ਵਿੱਚ ਪਹੁੰਚ ਕੇ ਮੇਲੇ ਦਾ ਵਿੱਚ ਆਪਣੀ ਜਾਣਕਾਰੀ ਦੇ ਵਿੱਚ ਚੋਖਾ ਵਾਧਾ ਕਰਨ?
ਹਾਂਜੀ, ਇਸ ਪੱਖੋਂ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਕਿਸਾਨਾਂ ਦੇ ਨਾਲ ਜਿਹੜਾ ਬਹੁਤ ਵਧੀਆ ਰਾਬਤਾ ਹੈ ਜੀ। ਸਾਡੇ ਹਰ ਜ਼ਿਲ੍ਹੇ ਦੇ ਵਿੱਚ, ਜਿਸ ਤਰ੍ਹਾਂ ਪਹਿਲਾਂ ਦੱਸਿਆ ਵੀ ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਸਾਡੇ ਫਾਰਮ ਸਲਾਹਕਾਰ ਸੇਵਾ ਕੇਂਦਰ ਨੇ, ਸਾਡੇ ਖੋਜ ਕੇਂਦਰ ਨੇ, ਸਾਡੇ ਬੀਜ ਫਾਰਮ ਨੇ, ਉੱਥੇ ਕਿਸਾਨ ਆ ਜਿਹੜੇ ਅਕਸਰ ਹੀ ਉਹ ਸਾਡੇ ਸਾਇੰਸਦਾਨਾਂ ਕੋਲੇ ਆਉਂਦੇ ਰਹਿੰਦੇ ਆ, ਅਸੀਂ ਟ੍ਰੇਨਿੰਗਾਂ ਵੀ ਦਿੰਦੇ ਹਾਂ। ਇਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਵੀ ਹਰ ਕਿਸਾਨ ਮੇਲੇ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਆਉਂਦੇ ਆ। ਸੋ ਇੱਕ ਤਾਂ ਜਿੰਨੇ ਸਾਡੇ ਖੇਤੀਬਾੜੀ ਯੂਨੀਵਰਸਿਟੀ ਬਾਹਰ ਸਾਡੇ ਕ੍ਰਿਸ਼ੀ ਵਿਗਿਆਨ ਕੇਂਦਰ, ਫਾਰਮ ਸਲਾਹਕਾਰ ਸੇਵਾ ਕੇਂਦਰ ਨੇ, ਉਹ ਪਿੰਡਾਂ ਦੇ ਵਿੱਚ ਜਾ ਜਾ ਕੇ ਕਿਸਾਨਾਂ ਨੂੰ ਇਸ ਬਾਰੇ ਜਾਗਰੂਕ ਕਰਦੇ ਆ। ਸਾਡਾ ਜਿਹੜਾ ਸੋਸ਼ਲ ਮੀਡੀਆ ਜਿਹੜਾ ਇਹਦੇ ਜਿਸ ਤਰ੍ਹਾਂ ਪ੍ਰੈਸ ਹੈਗੀ, ਅਖਬਾਰਾਂ ਦੇ ਵਿੱਚ ਅਸੀਂ ਦਿੰਦੇ ਹਾਂ। ਸੋਸ਼ਲ ਮੀਡੀਆ ਜਿਹੜਾ ਖਾਸ ਤੌਰ 'ਤੇ ਸਾਡਾ ਹਰ ਬੁੱਧਵਾਰ ਨੂੰ ਸਾਡਾ ਇੱਕ ਡਿਜੀਟਲ ਅਖਬਾਰ ਛਪਦਾ ਖੇਤੀ ਸੰਦੇਸ਼, ਉਹ 10 ਲੱਖ ਤੋਂ ਜ਼ਿਆਦਾ ਕਿਸਾਨਾਂ ਕੋਲੇ ਜਾਂਦਾ ਮੋਬਾਈਲ 'ਤੇ। ਸੋ ਉਹਦੇ ਵਿੱਚ ਵੀ ਅਸੀਂ ਇਹਨਾਂ ਦੀ ਐਡਵਰਟਾਈਜ਼ਮੈਂਟ ਦਿੰਦੇ ਹਾਂ ਜੀ। ਸੋ ਸਾਡੀ ਕੋਸ਼ਿਸ਼ ਹੁੰਦੀ ਆ ਵੀ ਵੱਧ ਤੋਂ ਵੱਧ ਅਸੀਂ ਕਿਸਾਨਾਂ ਦੇ ਕੋਲੇ ਪਹੁੰਚੀਏ ਤਾਂ ਕਿ ਵੱਧ ਤੋਂ ਵੱਧ ਕਿਸਾਨ ਇਹਨਾਂ ਕਿਸਾਨ ਮੇਲਿਆਂ ਜਾ ਕੇ ਜਿਹੜੀਆਂ ਨਵੀਆਂ ਖੋਜਾਂ ਹੋਈਆਂ ਉਹਨਾਂ ਦਾ ਫਾਇਦਾ ਲੈਣ ਅਤੇ ਆਪਣੀ ਜਿਹੜੀ ਖੇਤੀ ਪੈਦਾਵਾਰ ਤੇ ਮੁਨਾਫਾ ਜਿਹੜਾ ਵਧਾ ਸਕਣ ਜੀ।
ਸਰ, ਇੱਕ ਲਾਸਟ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਜੀ, ਕਿਸਾਨ ਮੇਲੇ ਦੀ ਆਪਾਂ ਕਾਮਯਾਬੀ ਬਾਰੇ ਕਿੰਨੀ ਆਸ ਰੱਖਦੇ ਹਾਂ ਜੀ, ਵੀ ਕਿੰਨਾ ਵੀ ਕਾਮਯਾਬ ਹੋਵਾਂਗੇ ਜੀ ਆਪਾਂ ਮੇਲੇ ਦੇ ਵਿੱਚ?
ਇਹ ਕਿਸਾਨ ਮੇਲੇ ਦੇਖੋ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਹਰ ਆਪਣੇ ਹਾੜੀ ਸਾਉਣੀ ਲਾਏ ਜਾਂਦੇ ਆ, ਉਹ ਸਾਡੇ ਕਿਸਾਨ ਭਰਾਵਾਂ ਲਈ ਹੁੰਦੇ ਆ, ਕਿਸਾਨੀ ਦੇ ਫਾਇਦੇ ਲਈ ਹੁੰਦੇ ਆ। ਉਹ ਵੱਧ ਚੜ੍ਹ ਕੇ ਕਿਸਾਨ ਵੀਰ ਆ ਜਿਹੜੇ ਮੇਲੇ 'ਚ ਹਿੱਸਾ ਲੈਂਦੇ ਆ। ਪਰ ਇਸ ਵਾਰੀ ਜਿਹੜਾ ਹੜ੍ਹਾਂ ਕਰਕੇ ਕਾਫੀ ਜ਼ਿਆਦਾ ਕਿਸਾਨਾਂ ਦਾ ਨੁਕਸਾਨ ਹੋਇਆ। ਮੈਂ ਵੀ ਆਪਣੇ ਸੁਲਤਾਨਪੁਰ ਲੋਧੀ ਤੇ ਤਰਨਤਾਰਨ ਇਲਾਕੇ ਦੇ ਵਿੱਚ ਪਿਛਲੇ ਹਫ਼ਤੇ ਸਾਡੀ ਟੀਮ ਆ ਜਿਹੜੀ ਪੂਰੀ ਕਿਸਾਨਾਂ ਦੇ, ਜਿਹੜੇ ਹੜ੍ਹ ਪੀੜਤ ਕਿਸਾਨਾਂ ਦਾ ਅਸੀਂ ਜਾ ਕੇ ਆਏ ਹਾਂ, ਉੱਥੇ ਕਿਸਾਨਾਂ ਨਾਲ ਗੱਲਬਾਤ ਕੀਤੀ ਆ ਤੇ ਅਸੀਂ ਸਮਝਣ ਦੀ ਕੋਸ਼ਿਸ਼ ਕੀਤੀ ਆ ਵੀ ਕਿਸਾਨਾਂ ਨੂੰ ਜਦੋਂ ਹੁਣ ਪਾਣੀ ਥੱਲੇ ਆਉਂਦਾ ਤਾਂ ਕਿਸ ਤਰ੍ਹਾਂ ਦੇ ਕਿਸਾਨਾਂ ਨੂੰ ਬੀਜਾਂ ਦੀ ਲੋੜ ਪੈਣੀ ਆ, ਹੋਰ ਜੋ ਵੀ ਉਹਨਾਂ ਨੂੰ ਜ਼ਰੂਰਤ ਪੈਣੀ ਆ। ਸੋ ਯੂਨੀਵਰਸਿਟੀ ਉਹਦੇ 'ਤੇ ਕੰਮ ਕਰ ਰਹੀ ਆ। ਇਸ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਹੜ੍ਹਾਂ ਬਾਰੇ ਧਿਆਨ 'ਚ ਰੱਖਦੇ ਅਸੀਂ ਦੋ ਕਿਸਾਨ ਮੇਲੇ ਵੀ ਅਸੀਂ ਕੈਂਸਲ ਕਰਤੇ। ਇਸ ਤਰ੍ਹਾਂ ਗੁਰਦਾਸਪੁਰ ਦਾ ਕਿਸਾਨ ਮੇਲਾ ਸੀਗਾ, ਉੱਥੇ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ। ਸੋ ਉੱਥੇ ਅਸੀਂ ਕਿਸਾਨ ਮੇਲਾ ਕੈਂਸਲ ਕਰਤਾ। ਉੱਥੇ ਸਾਡੇ ਜਿਹੜੇ ਮਾਹਰ ਨੇ ਉਹ ਕਿਸਾਨਾਂ ਦੇ ਖੇਤਾਂ 'ਚ ਜਾ ਕੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਉਹ ਪੂਰਾ ਕਿਸਾਨਾਂ ਦੇ ਨਾਲ ਲੱਗ ਕੇ ਉਹ ਸੇਵਾ ਕਰ ਰਹੇ ਆ, ਉਹ ਦੇਖ ਰਹੇ ਆ ਕੀ ਕਿਸਾਨਾਂ ਦੀਆਂ ਜ਼ਰੂਰਤਾਂ ਨੇ, ਉਹਨੂੰ ਆਇਡੈਂਟੀਫਾਈ ਕਰ ਰਹੇ ਆ। ਉਹ ਜਿਹੜੀ ਅਸੀਂ ਸਾਡੀ ਖੇਤੀ ਸਲਾਹ ਹੈ ਜਿਹੜੀ ਉਹ ਦਿੱਤੀ ਆ ਕਿਸਾਨਾਂ ਲਈ, ਜਿੱਥੇ ਹੜ੍ਹ ਪੀੜਤ ਇਲਾਕਿਆਂ ਲਈ, ਉੱਥੇ ਅਸੀਂ ਮਾਹਰਾਂ ਦੇ ਫੋਨ ਨੰਬਰ ਨਾਲ ਦਿੱਤੇ ਨੇ ਵੀ ਤਾਂ ਕਿ ਕਿਸੇ ਵੀ ਚੀਜ਼ ਬਾਰੇ ਕਿਸੇ ਵੀ ਕਿਸਾਨ ਨੇ ਪੁੱਛਣਾ ਤਾਂ ਫੋਨ ਨੰਬਰ ਨਾਲ ਆ, ਉਸ ਮਾਹਰ ਦੇ ਨਾਲ ਸਲਾਹ ਮਸ਼ਵਰਾ ਕਰ ਸਕਦਾ ਹੈ। ਬਾਕੀ ਜਿੱਥੇ ਵੀ ਜ਼ਰੂਰਤ ਆ, ਸਾਡੇ ਜਿਹੜੇ ਮਾਹਰ ਨੇ ਉਹ ਕਿਸਾਨਾਂ ਦੇ ਖੇਤਾਂ ਦੇ ਵਿੱਚ ਲਗਾਤਾਰ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਰਹੇ ਨੇ। ਸੋ ਯੂਨੀਵਰਸਿਟੀ ਜਿਹੜੀ ਕਿਸਾਨਾਂ ਦੇ ਹਮੇਸ਼ਾ ਨਾਲ ਖੜ੍ਹੀ ਆ ਔਰ ਹੁਣ ਵੀ ਖੜ੍ਹੀ ਆ। ਸੋ ਵੱਧ ਤੋਂ ਵੱਧ ਸਾਡੀ ਇਹ ਕੋਸ਼ਿਸ਼ ਆ ਵੀ ਜਿਹੜਾ ਇਹ ਨੁਕਸਾਨ ਹੋਇਆ, ਜਦੋਂ ਪਾਣੀ ਥੱਲੇ ਨਿਕਲਦਾ, ਜਦੋਂ ਪਾਣੀ ਹੇਠਾਂ ਜਾਂਦਾ, ਤਾਂ ਕਿਵੇਂ ਆਪਾਂ ਜਿਹੜੀਆਂ ਫਸਲਾਂ ਨੂੰ ਉਹ ਰਿਵਾਈਵ ਕਰ ਸਕਦੇ ਹਾਂ, ਤੇ ਜੇ ਕਿਤੇ ਆਪਾਂ ਨੂੰ ਦੁਬਾਰਾ ਫਸਲਾਂ ਬੀਜਣੀਆਂ ਪੈ ਗਈਆਂ, ਉਹ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਵੀ ਕਿਸਾਨਾਂ ਦੀ ਮਿੱਟੀ ਟੈਸਟ ਕਰਕੇ ਉਹਦੇ ਹਿਸਾਬ ਨਾਲ ਅੱਗੇ ਆਪਾਂ ਚੱਲਣਾ ਜੀ।
ਸਰ, ਤੁਸੀਂ ਆਪਣਾ ਕੀਮਤੀ ਸਮਾਂ ਔਰ ਕੀਮਤੀ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ। ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।